ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਭੁੱਜੇ ਹੋਏ ਛੋਲਿਆਂ ਦੀਆਂ ਪਿੰਨੀਆਂ ਬਣਾਉਣ ਬਾਰੇ ਦੱਸ ਰਹੇ ਹਾਂ। ਇਹਦੇ ਵਿੱਚ ਕੀ ਕੀ ਕੁਝ ਪੈਂਦਾ? ਅੱਧੀ ਕਿਲੋ ਤੁਸੀਂ ਨੇ ਭੁੱਜੇ ਹੋਏ ਛੋਲੇ ਲੈਣੇ ਨੇ, ਪੰਜਾਹ ਗ੍ਰਾਮ, ਪੰਜਾਹ ਪੰਜਾਹ ਗ੍ਰਾਮ ਤੁਸੀਂ ਨੇ ਚਾਰੇ ਮਗਜ਼ ਲੈਣੇ ਨੇ, ਤਰਬੂਜ ਦੇ, ਕੱਕੜੀ ਦੇ, ਖਰਬੂਜੇ ਦੇ ਅਤੇ ਖੀਰੇ ਦੇ। ਇਹ ਪੰਜਾਹ ਪੰਜਾਹ ਗ੍ਰਾਮ ਲਏ ਹੋਏ ਨੇ। ਅਤੇ ਇੱਕ ਕੌਲੀ ਤੁਸੀਂ ਨੇ ਲੈਣੀ ਹੈ ਘਿਓ ਦੀ, ਦੇਸੀ ਘਿਓ ਦੀ, ਅਤੇ ਕੁਛ ਕੁ ਤੁਸੀਂ ਨੇ ਲੈਣੀਆਂ ਨੇਗੀਆਂ ਇਲਾਇਚੀਆਂ, ਸੌ ਗ੍ਰਾਮ ਕਾਜੂ, ਦੋ ਸੌ ਗ੍ਰਾਮ ਤੁਸੀਂ ਬਦਾਮ, ਸੌ ਗ੍ਰਾਮ ਦਾਖ ਅਤੇ ਸੌ ਗ੍ਰਾਮ ਹੀ ਤੁਸੀਂ ਨੇ ਲੈਣੇ ਨੇ ਅਖਰੋਟ, ਅਤੇ ਸਾਢੇ ਤਿੰਨ ਸੌ ਗ੍ਰਾਮ ਤੁਸੀਂ ਲੈਣੀ ਹੈ ਸ਼ੱਕਰ, ਚਿੱਟੀ ਸ਼ੱਕਰ ਹੈ ਇਹ। ਇਹਨਾਂ ਸਾਰੀਆਂ ਚੀਜ਼ਾਂ ਦੀ ਕੁਆਂਟਿਟੀ ਤੁਸੀਂ ਵਧਾ ਘਟਾ ਸਕਦੇ ਹੋ ਆਪਦੇ ਅਕੋਰਡਿੰਗ। ਜੇ ਤੁਸੀਂ ਕੁਛ ਹੋਰ ਵੀ ਇਹਦੇ ਵਿੱਚ ਐਡ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਉਹ ਐਡ ਕਰ ਸਕਦੇ ਹੋ। ਅਤੇ ਲਾਸਟ ਇਹਦੇ ਵਿੱਚ ਇੱਕ ਗਲਾਸ ਦੁੱਧ ਦਾ ਪਊਗਾ ਅਤੇ ਗਰਮ ਦੁੱਧ। ਇਹਨੂੰ ਅਸੀਂ ਹੁਣ ਗਰਮ ਕਰਨਾ ਰੱਖਾਂਗੇ। ਪਰ ਇੱਕ ਗਲਾਸ ਦੁੱਧ ਦਾ ਅਸੀਂ ਜੋ ਉਹਨੂੰ ਗਰਮ ਕਰਨਾ ਰੱਖਤਾ, ਇਹਨੂੰ ਆਪਾਂ ਹੁਣ ਸਿਮ ਕਰ ਦਾਂਗੇ। ਇਹਨੇ ਦੂਸਰੀਆਂ ਚੀਜ਼ਾਂ ਨੇ ਸਾਰੀਆਂ, ਉਹਨਾਂ ਨੂੰ ਆਪਾਂ ਗ੍ਰਾਈਂਡ ਕਰ ਲਾਂਗੇ। ਸਭ ਤੋਂ ਪਹਿਲਾਂ ਆਪਾਂ ਨੇ ਛੋਲੇ ਗ੍ਰਾਈਂਡ ਕਰਨੇ ਨੇ। ਇਹਨਾਂ ਦੀ ਛਿਲਕਾ ਉਤਾਰਨ ਦੀ ਲੋੜ ਨਹੀਂ, ਵਿਦ ਛਿਲਕਾ ਕਰਨਾ ਕਿਉਂਕਿ ਇਹ ਜ਼ਿਆਦਾ ਹੈਲਦੀ ਹੁੰਦਾ। ਨਾ ਇਹ ਬਾਹਲਾ ਮੋਟਾ ਹੋਣਾ ਚਾਹੀਦਾ ਅਤੇ ਨਾ ਹੀ ਬਾਹਲਾ ਬਰੀਕ ਹੋਣਾ ਚਾਹੀਦਾ। ਦਰਦਰਾ ਪੀਸ ਲੈਣਾ ਇਹ ਆਪਾਂ ਨੇ ਸਾਰਾ। ਇਹ ਭੁੱਜੇ ਹੋਏ ਛੋਲੇ ਨੇ ਜਿਹੜੇ ਸਾਰੇ, ਇਹ ਆਪਾਂ ਨੇ ਪੀਸ ਲਏ ਨੇ। ਹੁਣ ਆਪਾਂ ਇਸ ਤੋਂ ਬਾਅਦ ਜੋ ਡਰਾਈ ਫਰੂਟ ਲਏ ਸੀਗੇ ਉਹਨਾਂ ਨੂੰ ਪੀਸਾਂਗੇ। ਹੁਣ ਆਪਾਂ ਨੇ ਸਾਰੇ ਡਰਾਈ ਫਰੂਟ ਨੇ ਜਿਹੜੇ ਇਹ ਪੀਸ ਲਏ, ਇਹ ਵੀ ਬਿਲਕੁਲ ਦਰਦਰੇ ਹੋਣੇ ਚਾਹੀਦੇ ਨੇ, ਜ਼ਿਆਦਾ ਨਹੀਂ ਪੀਸਣੇ। ਅਤੇ ਇਹਨਾਂ ਨੂੰ ਇਹਦੇ ਵਿੱਚ ਮਿਕਸ ਕਰ ਲਿਆ ਸਾਰੇ ਡਰਾਈ ਫਰੂਟਸ ਨੂੰ। ਇਸ ਤੋਂ ਬਾਅਦ ਆਪਣੇ ਸੌ ਗ੍ਰਾਮ ਜਿਹੜੇ ਦਾਖਾਂ ਲਈਆਂ ਸੀ ਉਹ ਮਿਕਸ ਕਰ ਲਈਆਂ, ਅਤੇ ਜਿਹੜੀ ਆਪਾਂ ਨੇ ਸ਼ੱਕਰ ਲਈ ਸੀ ਉਹ ਵੀ ਇਸ ਵਿੱਚ ਮਿਕਸ ਕਰ ਲਈ। ਸਾਰੀਆਂ ਚੀਜ਼ਾਂ ਨੂੰ ਮਿਕਸ ਕਰਨ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਸ ਤੋਂ ਬਾਅਦ ਆਪਾਂ ਨੇ ਇਹਦੇ ਵਿੱਚ ਘਿਓ ਪਾ ਦੇਣਾ। ਹੁਣ ਘਿਓ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ ਇਹਦੇ ਵਿੱਚ ਹੱਥਾਂ ਨਾਲ ਮਲ ਮਲ ਕੇ, ਤਾਂ ਕਿ ਉਹ ਸਾਰੇ ਵਿੱਚ ਮਿਕਸ ਹੋ ਜੇ, ਸਾਰੇ ਮਟੀਰੀਅਲ ਵਿੱਚ ਮਿਕਸ ਹੋ ਜੇ। ਇਹਦੇ 'ਚ ਆਪਣਾ ਦੁੱਧ ਸੀ ਜਿਹੜਾ ਉਹ ਵੀ ਗਰਮ ਹੋ ਗਿਆ, ਉਹ ਤੇਜ਼ ਕਰ ਦਿੰਦੇ।
ਇਸ ਤਰ੍ਹਾਂ ਇਹਨੂੰ ਘਿਓ ਨੂੰ ਚੰਗੀ ਤਰ੍ਹਾਂ ਆਪਾਂ ਨੇ ਮਿਕਸ ਕਰ ਲੈਣਾ ਹੈ। ਜਿਹੜੀਆਂ ਵਿੱਚ ਡਲੀਆਂ ਬਣ ਜਾਂਦੀਆਂ ਨੇ ਨਾ, ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਹੁਣ ਇਹ ਪਿੰਨੀਆਂ ਬਣਾਉਣ ਲਈ ਰੈਡੀ ਹੈ। ਇਸ ਤੋਂ ਬਾਅਦ ਆਪਾਂ ਨੇ ਹੁਣ ਇਹਦੇ ਵਿੱਚ ਦੁੱਧ ਪਾਉਣਾ। ਦੁੱਧ ਇਕੱਠਾ ਨਹੀਂ ਪਾਉਣਾ ਸਾਰਾ, ਬਿਲਕੁਲ ਥੋੜ੍ਹਾ ਥੋੜ੍ਹਾ ਕਰਕੇ ਦੁੱਧ ਪਾਉਣਾ ਅਤੇ ਦੁੱਧ ਗਰਮ ਹੋਣਾ ਚਾਹੀਦਾ ਚੰਗੀ ਤਰ੍ਹਾਂ। ਜਿੰਨੀਆਂ ਜਿੰਨੀਆਂ ਕੁ ਤੁਸੀਂ ਨੇ ਬਣਾਉਣੀਆਂ ਨੇ ਉਨਾ ਕੁ ਦੁੱਧ ਪਾ ਕੇ, ਜਿਵੇਂ ਇੰਨਾ ਕੁ ਦੁੱਧ ਪਾ ਲਿਆ, ਚੰਗੀ ਤਰ੍ਹਾਂ ਐਵੇਂ ਕਰਕੇ ਵੀ ਉਨਾ ਕੁ ਦੁੱਧ ਪਾਉਣਾ ਜਿੰਨੇ ਕੁ ਨਾਲ ਤੁਹਾਡੀਆਂ ਪਿੰਨੀਆਂ ਜੁੜ ਜਾਣ। ਜ਼ਿਆਦਾ ਵੀ ਨਹੀਂ ਹੋਣਾ ਚਾਹੀਦਾ ਅਤੇ ਘੱਟ ਵੀ ਨਹੀਂ ਹੋਣਾ ਚਾਹੀਦਾ। ਐਵੇਂ ਕਰਕੇ ਥੋੜ੍ਹਾ ਥੋੜ੍ਹਾ ਪਾ ਕੇ ਆਪਾਂ ਇਹਨਾਂ ਨੂੰ ਐਂ ਬਣਾਉਣਾ ਬਣਾ ਲਾਂਗੇ। ਗਰਮ ਗਰਮ ਦੁੱਧ ਨਾਲ ਇਹ ਜੁੜ ਜਾਣਗੀਆਂ। ਇਹਦੇ ਵਿੱਚ ਜ਼ਿਆਦਾ ਘਿਓ ਪਾਉਣ ਦੀ ਲੋੜ ਨਹੀਂ ਹੈਗੀ, ਬਸ ਇੰਨਾ ਹੀ ਕਾਫੀ ਹੈ। ਆਪਣੀ pinni ਬਣ ਕੇ ਤਿਆਰ। ਨਾਲ ਦੀ ਨਾਲ ਬਸ ਤੁਸੀਂ ਥੋੜ੍ਹਾ ਥੋੜ੍ਹਾ ਦੁੱਧ ਪਾਈ ਜਾਣਾ, ਐਡ ਕਰੀ ਜਾਣਾ ਅਤੇ ਨਾਲ ਦੀ ਨਾਲ ਪਿੰਨੀਆਂ ਬਣਾਈ ਜਾਣੀਆਂ ਨੇ। ਜ਼ਿਆਦਾ ਗਿੱਲੀਆਂ ਵੀ ਨਹੀਂ ਕਰਨੀਆਂ ਹੈਗੀਆਂ, ਸੁੱਕ ਭਰੋਰੀਆਂ ਜਿਹੀਆਂ ਰੱਖਣੀਆਂ ਨੇ ਬਸ। ਤੁਸੀਂ ਦੇਖੋ, ਵੱਡੀਆਂ ਛੋਟੀਆਂ ਇਹ ਤੁਹਾਡੇ ਆਪਦੇ ਹਿਸਾਬ ਨਾਲ ਨੇ। ਅੱਧੀ ਕਿੱਲੋ ਵਿੱਚ ਤਕਰੀਬਨ ਤੀਹ ਤੋਂ ਲੈ ਕੇ ਪੈਂਤੀ ਪਿੰਨੀਆਂ ਬਣ ਜਾਂਦੀਆਂ ਨੇ। ਬਾਕੀ ਤੁਸੀਂ ਵੱਡੀਆਂ ਛੋਟੀਆਂ ਕਰਨੀਆਂ ਨੇ, ਉਹ ਤੁਹਾਡੀ ਆਪਣੀ ਮਰਜ਼ੀ ਹੈ। ਮੈਂ ਥੋੜ੍ਹੀਆਂ ਜਿਹੀਆਂ ਵੱਡੀਆਂ ਬਣਾ ਰਹੀ ਹਾਂ, ਤੁਸੀਂ ਛੋਟੀਆਂ ਵੀ ਕਰ ਸਕਦੇ ਹੋ ਆਪਣੇ ਅਕੋਰਡਿੰਗ। ਹੁਣ ਥੋੜ੍ਹਾ ਦੁੱਧ ਹੋਰ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ।
ਇਹ ਸਿਹਤ ਲਈ ਬਹੁਤ ਹੀ ਵਧੀਆ ਨੇ। ਜੇਕਰ ਤੁਸੀਂ ਆਪਦਾ ਭਾਰ ਘਟਾਉਣਾ ਚਾਹੁੰਦੇ ਹੋ, ਉਹਦੇ ਲਈ ਵੀ ਇਹ ਬਹੁਤ ਹੀ ਵਧੀਆ ਨੇ। ਦੁਪਹਿਰੇ ਅਸੀਂ ਹਮੇਸ਼ਾ ਹੀ ਦੁਪਹਿਰੇ ਇਹੀ ਖਾਂਦੇ ਹਾਂ, ਹੈਲਦੀ ਨੇ। ਅਤੇ ਤੁਸੀਂ ਆਪਣੇ ਬੱਚਿਆਂ ਨੂੰ, ਜਿਵੇਂ ਸਕੂਲ ਜਾਂਦੇ ਨੇ ਬੱਚੇ, ਉਹਨਾਂ ਨੂੰ ਵੀ ਸਵੇਰੇ ਇੱਕ pinni ਦੇ ਦਿਓ, ਬਹੁਤ ਹੀ ਹੈਲਦੀ ਆ। ਅਤੇ ਨੈਕਸਟ ਵੀਡੀਓ ਵਿੱਚ ਅਸੀਂ ਤੁਹਾਨੂੰ diet ਬਾਰੇ ਦੱਸਾਂਗੇ ਫੋਰ ਪਿਗਮੈਂਟੇਸ਼ਨ ਲਈ, ਜੋ ਤੁਹਾਨੂੰ ਹੰਡਰਡ ਐਂਡ ਵਨ ਪਰਸੈਂਟ result ਦਊਗੀ। ਹੁਣ ਜਿਹੜਾ ਆਹ ਰਹਿ ਗਿਆ ਬਾਕੀ, ਇਹਦੇ ਵਿੱਚ ਮੈਂ ਦੁੱਧ ਪਾਉਂਗੀ। ਦੁੱਧ ਪਿੰਨੀਆਂ ਬਣਾਉਂਦੇ ਬਣਾਉਂਦੇ ਦੁੱਧ ਸਾਡਾ ਥੋੜ੍ਹਾ ਜਿਹਾ ਠੰਡਾ ਹੋ ਗਿਆ ਅਤੇ ਤੁਸੀਂ ਨੇ ਹੋਰ ਇਹਨੂੰ ਗਰਮ ਕਰ ਲੈਣਾ ਦੁੱਧ ਨੂੰ ਇੱਕ ਵਾਰੀ ਥੋੜ੍ਹਾ ਜਿਹਾ। ਦੁੱਧ ਜ਼ਿਆਦਾ ਗਰਮ ਵੀ ਨਹੀਂ ਹੋਣਾ ਚਾਹੀਦਾ ਵੀ ਜਿਹਦੇ ਨਾਲ ਤੁਹਾਡੇ ਹੱਥ ਜਲ ਜਾਣ, ਅਤੇ ਨਾ ਹੀ ਇੰਨਾ ਠੰਡਾ ਹੋਣਾ ਚਾਹੀਦਾ ਵੀ ਜਿਹਦੇ ਨਾਲ ਘਿਓ ਜੰਮ ਜੇ। ਜੇਕਰ ਤੁਹਾਡੇ ਪਿੰਨੀਆਂ ਬਣਾਉਂਦੇ ਵਕਤ ਤੁਹਾਡੇ ਹੱਥਾਂ ਨੂੰ ਚਿੰਬੜਨ, ਤਾਂ ਤੁਸੀਂ ਥੋੜ੍ਹਾ ਜਿਹਾ ਘਿਓ ਲਾ ਸਕਦੇ ਹੋ ਹੱਥਾਂ ਦੇ ਉੱਤੇ। ਘਿਓ ਨਾਲ ਇਹਨੂੰ ਹੱਥਾਂ ਨੂੰ ਨਹੀਂ ਚਿੰਬੜਦੀਆਂ ਇਹ, ਕਿਉਂਕਿ ਇਹਦੇ ਵਿੱਚ ਸ਼ੱਕਰ ਪਾਈ ਹੁੰਦੀ ਹੈ ਨਾ, ਜੋ ਦੁੱਧ ਨਾਲ ਗਿੱਲਾ ਹੋਣ ਤੋਂ ਬਾਅਦ ਹੱਥਾਂ ਨੂੰ ਚਿੰਬੜਨ ਲੱਗ ਜਾਂਦੀ ਹੈ। ਫਿਰ ਉਹਦੇ ਕਰਕੇ ਤੁਸੀਂ pinni ਤੋਂ ਬਾਅਦ ਐਵੇਂ ਘਿਓ ਲਾ ਸਕਦੇ ਹੋ। ਲਓ ਜੀ, ਹੁਣ ਆਪਣੀਆਂ ਪਿੰਨੀਆਂ ਬਣ ਕੇ ਤਿਆਰ ਹੋ ਚੁੱਕੀਆਂ ਨੇ। ਇਹਨਾਂ ਨੂੰ ਤੁਸੀਂ ਮਹੀਨਾ ਦੋ ਮਹੀਨਾ, ਜਿਵੇਂ ਹੁਣ ਕਿ ਸਰਦੀਆਂ ਦਾ ਮੌਸਮ ਹੈ, ਇਸ ਲਈ ਮਹੀਨੇ ਦੋ ਮਹੀਨੇ ਤੱਕ ਤੁਸੀਂ ਇਹਨਾਂ ਨੂੰ ਸਟੋਰ ਕਰਕੇ ਰੱਖ ਸਕਦੇ ਹੋ। ਸਵੇਰੇ ਤੁਸੀਂ ਇਹ ਦੁੱਧ ਨਾਲ ਬ੍ਰੇਕਫਾਸਟ ਦੇ ਤੌਰ 'ਤੇ ਲੈ ਸਕਦੇ ਹੋ ਅਤੇ ਰਾਤ ਨੂੰ ਜੇ ਤੁਸੀਂ ਆਪਣਾ ਵਜ਼ਨ ਘਟਾਉਣਾ ਚਾਹੁੰਦੇ ਹੋ, ਤਾਂ ਸ਼ਾਮ ਦੀ ਰੋਟੀ ਦੀ ਜਗ੍ਹਾ 'ਤੇ ਰਾਤ ਨੂੰ ਤੁਸੀਂ ਦੁੱਧ ਨਾਲ ਇਹ ਦੋ ਪਿੰਨੀਆਂ ਲੈ ਲਓ। ਬਾਕੀ ਜੇ ਤੁਸੀਂ ਸਾਡੀ ਨੈਕਸਟ ਵੀਡੀਓ ਦੇਖਣਾ ਚਾਹੁੰਦੇ ਹੋ, ਤਾਂ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਕਰੋ। ਧੰਨਵਾਦ ਜੀ।